YouTube ਤੋਂ YouTube ਤੋਂ ਪਹਿਲੀ ਵਾਰ ਲਾਈਵ ਹੋਏ ਤੇ ਬੇਨਤੀ ਕਰਨ ਦੇ ਲਈ ਲਾਈਵ ਹੋਇਆ। ਲਾਸਟ ਬੇਨਤੀ, ਆਖਰੀ ਬੇਨਤੀ। ਜਿਹੜੇ ਵੀ ਆ ਨਸ਼ੇ ਜੇ ਵੇਚੀ ਜਾਂਦੇ ਨਾ, ਆ ਜਿੱਦਾਂ ਜਰਦੇ ਜੁੜਦੇ ਜੇ ਗੁਟਕੇ ਗਟਕੇ ਹਨਾ, ਬੱਸ ਸਟੈਂਡ ਦੇ ਸਾਹਮਣੇ ਜਿਹੜੀਆਂ ਦੁਕਾਨਾਂ ਖਾਸ ਕਰਕੇ ਇਹ, ਤੁਸੀਂ ਹਲੇ ਵੀ ਹਟੇ ਨਹੀਂ, ਬੰਦੇ ਦੇ ਪੁੱਤ ਬਣ ਜਾਓ। ਤੁਹਾਨੂੰ ਆਪਾਂ ਪੰਜਾਹ ਵਾਰੀ ਕਹਿ ਦਿੱਤਾ ਵਾਰ-ਵਾਰ। ਮੁੜ ਕੇ ਤੁਸੀਂ ਫਿਰ ਕਦੇ ਸਿਫਾਰਸ਼ਾਂ ਪਾਉਂਦੇ, ਫਿਰ ਕਦੇ ਤੁਸੀਂ ਰਿਸ਼ਤੇਦਾਰੀਆਂ ਕੱਢਦੇ। ਇਸ ਕਰਕੇ ਮੈਂ ਤੁਹਾਨੂੰ ਲਾਈਵ ਹੋ ਕੇ ਮੈਂ ਲਾਸਟ ਵਾਰੀ ਆਪਾਂ ਤੁਹਾਨੂੰ ਵਾਰਨਿੰਗ ਦਿੰਦੇ ਵੀ ਇਹ ਬੰਦ ਕਰ ਦਿਓ ਕੰਮ ਆਪਦੇ, ਨਾ ਕਰੋ ਇਹ ਕੰਮ ਤਖਤ ਸਾਹਿਬ ਦੇ ਸਾਹਮਣੇ, ਠੀਕ ਹੈ? ਗੁਰੂਆਂ ਦੀ ਧਰਤੀ ਹੈ ਤੇ ਜਿਹੜੇ ਸ਼ਰਾਬ ਵੇਚਦੇ ਉੱਥੇ ਬਾਈ ਜੀ, ਬਾਅਦ ਚ ਫਿਰ ਤੁਸੀਂ ਕਹੋਗੇ ਯਾਰ ਸਾਡੇ ਨਾਲ ਐਂ ਕਰਤਾ, ਉਹ ਕਰਤਾ, ਠੀਕ ਹੈ? ਦੁਸ਼ਮਣੀਆਂ ਵੱਧਦੀਆਂ ਹੁੰਦੀਆਂ ਫਿਰ, ਉਹ ਕੋਈ ਗੱਲ ਨਹੀਂ, ਉਹ ਗ- ਬਾਅਦ ਦੀਆਂ ਗੱਲਾਂ ਹੈ ਨਾ। ਤੁਹਾਨੂੰ ਪੰਜਾਹ ਵਾਰੀ ਕਹਿ ਦਿੱਤਾ ਵੀ ਇੱਥੇ ਨਾ ਕਰੋ, ਤੁਸੀਂ ਤਖਤ ਸਾਹਿਬ ਦੇ ਸਾਹਮਣੇ ਇੱਕ ਮਾੜੇ ਕੰਮ ਕਰਨ ਨੂੰ ਕਿਉਂ ਨਹੀਂ ਹਟਦੇ? ਸਾਰੀ ਉਮਰ ਜੇ ਬੈਠੇ ਰਹਿਣਾ ਤੁਸੀਂ, ਕਾਹਨੂੰ ਦਾਗ ਲਾਉਂਦੇ ਆਪਣੀ ਅ, ਇਹਦੇ ਤੇ? ਆਪਣੇ ਕਰੈਕਟਰ ਤੇ ਦਾਗ ਨਾ ਲਾਓ, ਬੰਦੇ ਵਾਲੇ ਕੰਮ ਕਰੋ, ਇਹ ਕੰਮ ਛੱਡ ਦਿਓ। ਤਖਤ ਸਾਹਿਬ ਦੇ ਸਾਹਮਣੇ ਨਾ ਵਿਕਣ ਦਈਏ ਅੱਜ, ਨਾ ਵਿਕਣ ਦਈਏ ਕੱਲ੍ਹ। ਤੁਹਾਨੂੰ ਫੇਰ ਲਾਸਟ ਵਾਰਨਿੰਗ ਹੈ ਇਹ ਆ, ਜਿਹਨੂੰ ਆਖਰੀ ਕਹਿੰਦੇ ਨਾ, ਇਹ ਵਾਕਈ ਆਖਰੀ ਹੈ। ਤੇ ਜਿਹੜੇ ਅ, ਲਕੋ ਲਕੋ ਕੇ ਵੇਚਦੇ ਨਾ ਬੀੜੀਆਂ, ਜਰਦੇ, ਗੁਟਕੇ, ਮੈਨੂੰ ਸਾਰੇ ਪਤਾ। ਫਿਰ ਮੈਂ ਲਾਸਟ ਵਾਰੀ ਤੁਹਾਨੂੰ ਲਾਈਵ ਉਹ ਕਹਿਤਾ, ਬੰਦੇ ਦੇ ਪੁੱਤ ਬਣ ਜਾਓ। ਜੇ ਨਹੀਂ ਹਟਣਾ ਫਿਰ ਤੁਹਾਡੀ ਮਰਜ਼ੀ ਹੈ। ਫਿਰ ਹੁਣ ਫਿਰ ਹੁਣ ਕਰੋ, ਚੀਕ ਨਾ ਮਾਰਿਓ। ਹੁਣ ਆਪਦੀ ਵਾਰੀ ਚੀਕ ਨਾ ਮਾਰਿਓ ਵੀ ਮੁੜ ਕੇ ਤੁਸੀਂ ਕਹਿੰਦੇ ਵੀ ਦੱਸਿਆ ਨਹੀਂ, ਜਾਇਆ ਨਹੀਂ ਕੀਤਾ, ਉਹ ਨਹੀਂ ਕੀਤਾ। ਤਾਂ ਤੁਹਾਨੂੰ ਲਾਸਟ ਵਾਰੀ ਕਹਿ ਰਿਹਾ ਵੀ ਬੰਦੇ ਦੇ ਪੁੱਤ ਬਣ ਕੇ ਇਹ ਸਮਾਨ ਵੇਚਣੋਂ ਹਟ ਜਾਓ ਹੁਣ ਇੱਥੋਂ। ਤਖਤ ਸਾਹਿਬ ਦੇ ਸਾਹਮਣੇ ਜਿਹੜੇ ਤੁਸੀਂ ਜਿੰਨੇ ਵੀ ਆ ਜਰਦੇ, ਗੁਟਕੇ, ਚਣੀਆਂ ਖਣੀਆਂ ਵੇਚਦੇ, ਨਾਲ ਜਿਹੜੀ ਕੁਝ ਕੁ ਬੰਦੇ ਦਾਰੂ ਵੀ ਵੇਚਦੇ ਆ ਹੁਣ ਇੱਥੇ, ਠੀਕ ਹੈ ਨਾ ਜੀ? ਤਾਂ ਮੇਰਾ ਵੀਰ ਤੁਹਾਨੂੰ ਬੇਨਤੀ ਹੈ ਲਾਸਟ ਵਾਰੀ, ਮੁੜ ਕੇ ਤੁਹਾਡੇ ਕੋਲ ਪੁਲਿਸ ਨਾਲ ਕਾਰਵਾਈ ਕਰ ਦੇਣੀ, ਫਿਰ ਤੁਸੀਂ ਚੀਕਾਂ ਮਾਰਨੀਆਂ ਵੀ ਸਾਡੇ ਤੇ ਕਾਰਵਾਈ ਹੋ ਗਈ। ਦੁਕਾਨਾਂ ਦੇ ਵਿੱਚ ਜਿਹੜੇ ਤੁਸੀਂ ਲੁਕੋ ਲੁਕੋ ਵੇਚਦੇ ਨਾ, ਸਾਰਾ ਪਤਾ। ਫਿਰ ਹੁਣ ਤੁਸੀਂ ਜੇ ਤੁਹਾਡੇ ਤੇ ਪਰਚਾ ਕਰਾਈਏ ਜਾਂ ਤੁਹਾਨੂੰ ਰੰਗੇ ਹੱਥੀਂ ਫੜਾਈਏ, ਫਿਰ ਚੰਗੇ ਰਹੋਗੇ? ਤੁਹਾਨੂੰ ਦਿੱਤਾ ਸਮਾਂ ਐਤਵਾਰ ਤੱਕ ਦਾ, ਐਤਵਾਰ ਤੱਕ ਨਹੀਂ ਹਟੇ ਵੇਚਣੋਂ ਤਾਂ ਫਿਰ ਤੁਹਾਨੂੰ ਰੰਗੇ ਹੱਥੀਂ ਨਾ ਫੜਾਇਆ ਤਾਂ ਕਹਿ ਦਿਓ ਫਿਰ। ਜੇ ਅੱਧਾ ਤਾਂ ਫਿਰ ਅੱਧੇ ਸਹੀ। ਹਟਣਾ ਹਟ ਜਾਓ, ਨਹੀਂ ਫਿਰ ਐਤਵਾਰ ਤੋਂ ਬਾਅਦ ਫਿਰ ਵੇਚੋ ਜਿਹੜਾ ਵੇਚਦਾ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।